ਆਮ ਆਦਮੀ ਪਾਰਟੀ ਦੇ ਯੂਥ ਵਿੰਗ ਦੇ ਪ੍ਰਧਾਨ Parminder Singh Goldy ਅੱਜ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿੱਚ ਮੱਥਾ ਟੇਕਣ ਪਹੁੰਚੇ। ਜੀ ਹਾਂ, ਨਵ ਨਿਯੁਕਤ ਪ੍ਰਧਾਨ Parminder Singh Goldy ਵੱਲੋਂ ਦਰਬਾਰ ਸਾਹਿਬ ਵਿੱਚ ਮੱਥਾ ਟੇਕਿਆ ਗਿਆ। ਉਹਨਾਂ ਨੇ ਅੱਜ ਆਪਣੀ ਸ਼ੁਕਰਾਨਾ ਯਾਤਰਾ ਸ਼ੁਰੂ ਕੀਤੀ ਸੀ। ਇਸ ਦੌਰਾਨ ਉਹ ਦਰਬਾਰ ਸਾਹਿਬ ਵਿੱਚ ਪਹੁੰਚੇ। ਉਹਨਾਂ ਦੇ ਨਾਲ ਕੈਬਨਿਟ ਮੰਤਰੀ Laljit Singh Bhullar ਅਤੇ ਵਿਧਾਇਕ ਸ਼ੈਰੀ ਕਲਸੀ ਸਮੇਤ ਕਈ ਸੀਨੀਅਰ ਆਗੂ ਮੌਜੂਦ ਰਹੇ ਅਤੇ ਇਸ ਦੌਰਾਨ ਦਰਬਾਰ ਸਾਹਿਬ ਵਿੱਚ ਮੱਥਾ ਟੇਕ ਕੇ ਉਹਨਾਂ ਨੇ ਪੰਜਾਬ ਦੀ ਚੜ੍ਹਦੀ ਕਲਾ ਅਤੇ ਤਰੱਕੀ ਦੀ ਅਰਦਾਸ ਕੀਤੀ। ਉਹਨਾਂ ਕਿਹਾ ਕਿ 2027 ਦੀਆਂ ਚੋਣਾਂ ਦੇ ਵਿੱਚ ਨੌਜਵਾਨ ਵਧੀਆ ਰੋਲ ਅਦਾ ਕਰਨਗੇ ਤਾਂ 2027 ਵਿੱਚ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਵੇਗੀ। Bureau report, Parkh TV, Amritsar.
ਮੈਂ ਵਿਦਿਆਰਥੀ ਇਲੈਕਸ਼ਨਾਂ ਤੋਂ ਰਾਜਨੀਤੀ ਚ ਆਇਆ। ਪਿਛਲਾ ਮੇਰਾ ਕੋਈ ਵੀ ਰਾਜਨੀਤਿਕ ਪਰਿਵਾਰ ਤੇ ਕੋਈ ਪਿਛੋਕੜ ਨਹੀਂ ਸੀ। ਕਾਲਜ 'ਚ ਵੀ ਵਾਈਸ ਪ੍ਰਧਾਨ ਬਣਿਆ, ਪੰਜਾਬ ਯੂਨੀਵਰਸਿਟੀ ਦਾ ਪ੍ਰਧਾਨ ਬਣਿਆ 2007 'ਚ, ਤੇ ਮੁੜ ਕੇ 2013 ਤੋਂ ਆਮ ਆਦਮੀ ਪਾਰਟੀ ਨਾਲ ਜੁੜਿਆ। ਸਟੂਡੈਂਟ ਵਿੰਗ ਦਾ ਵੀ ਪ੍ਰਧਾਨ ਰਿਹਾ, ਮੋਹਾਲੀ ਡਿਸਟ੍ਰਿਕਟ ਦਾ ਜ਼ਿਲ੍ਹਾ ਪ੍ਰਧਾਨ ਵੀ ਰਿਹਾ ਤੇ ਹੁਣ ਯੂਥ ਡਿਵੈਲਪਮੈਂਟ ਬੋਰਡ ਦਾ ਪੰਜਾਬ ਦਾ ਚੇਅਰਮੈਨ ਵੀ ਹੈ। ਜਦੋਂ ਤੋਂ ਸਰਕਾਰ ਬਣੀ ਹੈ ਤੇ ਮਾਨ ਸਾਹਿਬ ਨੇ ਇਹ ਜ਼ਿੰਮੇਵਾਰੀ ਮੈਨੂੰ ਦਿੱਤੀ ਸੀ ਤੇ ਅੱਜ ਇੱਕ ਵਾਰ ਫੇਰ ਸਾਡੀ ਆਮ ਆਦਮੀ ਪਾਰਟੀ ਦੀ ਤਮਾਮ ਲੀਡਰਸ਼ਿਪ, ਸਾਡੇ ਨੈਸ਼ਨਲ ਕਨਵੀਨਰ ਸ਼੍ਰੀ Arvind Kejriwal ਜੀ, ਮਨੀਸ਼ ਸਿਸੋਦੀਆ ਜੀ ਪੰਜਾਬ ਦੇ ਇੰਚਾਰਜ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਸਾਡੇ ਮੁੱਖ ਮੰਤਰੀ ਪੰਜਾਬ, ਜਿਨ੍ਹਾਂ ਦੇ ਆਸ਼ੀਰਵਾਦ ਨਾਲ ਅੱਜ ਇਹ ਮੈਨੂੰ ਜ਼ਿੰਮੇਵਾਰੀ ਮਿਲੀ ਹੈ। ਸ਼੍ਰੀ ਅਮਨ ਅਰੋੜਾ ਜੀ ਪੰਜਾਬ ਪ੍ਰਧਾਨ, ਸ਼ੈਰੀ ਕਲਸੀ ਜੀ ਅੱਜ ਮੇਰੇ ਨਾਲ ਆਏ ਹੈ, ਲਾਲਜੀਤ ਭੁੱਲਰ ਜੀ, ਜੋ ਅੱਜ ਮੈਨੂੰ ਯੂਥ ਦਾ ਕਾਰਜਕਾਰੀ ਪ੍ਰਧਾਨ ਮੈਨੂੰ ਲਾਇਆ ਗਿਆ। ਤੇ ਮੈਂ ਜਿਵੇਂ ਲਗਾਤਾਰ ਆਪਣੇ ਵਿਦਿਆਰਥੀ ਜੀਵਨ ਤੋਂ ਲੈ ਕੇ ਹੁਣ ਤੱਕ ਯੂਥ ਦੇ ਹੱਕਾਂ ਦੀ ਗੱਲ ਕਰਦਾ ਆਇਆ, ਯੂਥ ਲਈ ਕੰਮ ਕਰਦੇ ਆਏ ਆ, ਉਸੇ ਤਰ੍ਹਾਂ ਆਮ ਆਦਮੀ ਪਾਰਟੀ 'ਚ ਵੀ ਅਸੀਂ ਹੁਣ ਆਪਣੇ ਬੋਰਡ ਦੇ ਅਧੀਨ ਵੀ 16,000 ਯੂਨਿਟ ਤੇ ਅਸੀਂ ਯੂਥ ਕਲੱਬ ਬਣਾਏ ਆ, ਜਿਹਦੇ ਨਾਲ 21 ਮੈਂਬਰੀ ਅਸੀਂ ਉਹ ਟੀਮ ਹੈ ਸਾਡੀ ਪਿੰਡ ਪਿੰਡ ਵਾਰਡ ਵਾਰਡ ਦੀ ਬਣਾਈ ਹੈ ਤੇ ਅਸੀਂ ਪਿੰਡਾਂ ਦੇ ਨੌਜਵਾਨਾਂ ਨੂੰ ਇੱਕ ਪਲੇਟਫਾਰਮ ਦੇ ਰਹੇ ਹਾਂ ਤਾਂ ਕਿ ਉਹ ਪਿੰਡਾਂ ਦੇ ਨੌਜਵਾਨ ਸਾਡੇ ਯੂਥ ਕਲੱਬਾਂ ਨਾਲ ਜੁੜ ਕੇ ਸਾਡੇ ਯੁਵਕ ਸੇਵਾਵਾਂ ਡਿਪਾਰਟਮੈਂਟ ਬਾਰੇ ਉਹਨਾਂ ਨੂੰ ਪਤਾ ਲੱਗੇ। ਜਿਹੜੇ ਯੁਵਕ ਸੇਵਾਵਾਂ ਡਿਪਾਰਟਮੈਂਟ ਹੈ, ਉਹਦੇ 'ਚ ਅਸੀਂ ਕਲਚਰਲ ਐਕਟੀਵਿਟੀਆਂ ਕਰਵਾਉਂਦੇ ਹਾਂ। ਸਾਡਾ ਸਟੇਟ ਲੈਵਲ ਦਾ ਪਿਛੇ ਸ਼੍ਰੀ ਗੁਰੂ ਨਾਨਕ ਦੇਵ ਯੂਨੀਵਰਸਿਟੀ 'ਚ ਵੀ ਯੂਥ ਫੈਸਟੀਵਲ ਹੋਇਆ ਤੇ ਹਾਈਕਿੰਗ ਟਰੈਕਿੰਗ ਦੇ ਕੈਂਪ ਲੱਗਦੇ ਆ। ਤਮਾਮ ਪਿੰਡਾਂ ਦੇ ਨੌਜਵਾਨਾਂ ਨੂੰ ਅਸੀਂ ਇੱਕ ਪਲੇਟਫਾਰਮ ਪ੍ਰੋਵਾਈਡ ਕਰਦੇ ਆ। ਇਸੇ ਡਿਪਾਰਟਮੈਂਟ ਚੋਂ ਸਰਦਾਰ ਭਗਵੰਤ ਸਿੰਘ ਮਾਨ ਵੀ ਉੱਠ ਕੇ ਆਏ ਆ ਤੇ ਮਾਨ ਸਾਹਿਬ ਹੀ ਸਾਡੇ ਮੰਤਰੀ ਵੀ ਹੈ।
ਇਸ ਡਿਪਾਰਟਮੈਂਟ ਦੇ ਲਗਾਤਾਰ ਅਸੀਂ ਨੌਜਵਾਨਾਂ ਲਈ ਇਹ ਪਲੇਟਫਾਰਮ ਪ੍ਰੋਵਾਈਡ ਕਰਾ ਰਹੇ ਹਾਂ। ਹੁਣ 3100 ਖੇਡ ਗਰਾਊਂਡ ਜਿੱਥੇ ਬਣ ਰਹੇ ਆ, ਉਹ ਵੀ ਖੇਡ ਗਰਾਊਂਡਾਂ 'ਚ ਅਸੀਂ ਸਾਡੇ ਨੌਜਵਾਨਾਂ ਨੂੰ ਉਹਨਾਂ ਦਾ ਚਾਰਜ ਦੇ ਆਏ, ਉਹ ਸਾਰੀ ਦੇਖ ਰੇਖ ਦੇ ਅਧੀਨ ਉਹਨਾਂ ਦੇ ਬਣ ਰਹੇ ਆ। ਅੱਜ ਹੈਲਥ ਕਾਰਡ ਦੀ ਜੇ ਗੱਲ ਕਰੀਏ ਤਾਂ ਉਸ ਪਿੰਡ 'ਚ ਸਾਡਾ ਯੂਥ ਦਾ ਵਲੰਟੀਅਰ ਉਸ ਹੈਲਥ ਕਾਰਡ ਨੂੰ ਲੋਕਾਂ ਦੇ ਘਰ ਘਰ ਤੱਕ ਲੈ ਕੇ ਜਾ ਰਿਹਾ। ਇਹ ਵੀ ਬੜੇ ਪੁੰਨ ਦਾ ਕੰਮ ਕਰ ਰਿਹਾ। ਸੋ ਤਮਾਮ ਸਾਡਾ ਯੂਥ ਵਿੰਗ ਇੱਕ ਮਜ਼ਬੂਤੀ ਦੇ ਨਾਲ ਅਸੀਂ ਆ, ਸਾਰੀ ਟੀਮ ਮੇਰੇ ਨਾਲ, ਜ਼ੋਨ ਇੰਚਾਰਜ, ਜ਼ਿਲ੍ਹਾ ਪ੍ਰਧਾਨ ਸਾਹਿਬਾਨ ਸਾਰੇ ਆਏ ਆ। ਅਸੀਂ ਖਟਕੜ ਕਲਾਂ ਤੋਂ ਪਹਿਲਾਂ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਦੇ ਉੱਤੇ ਨਤਮਸਤਕ ਹੋ ਕੇ ਅੱਜ ਦਰਬਾਰ ਸਾਹਿਬ ਆਏ ਆ ਮੱਥਾ ਟੇਕਣਾ। ਅਕਾਲ ਪੁਰਖ ਦੀ ਮਰਜ਼ੀ ਤੋਂ ਬਿਨਾਂ ਤਾਂ ਕਹਿੰਦੇ ਪੱਤਾ ਵੀ ਨਹੀਂ ਹਿਲਦਾ। ਸਭ ਤੋਂ ਵੱਧ ਇਹਨਾਂ ਦਾ ਸ਼ੁਕਰਾਨਾ ਹੈ ਕਿ ਸਾਨੂੰ ਇਸ ਜਨਮ 'ਚ ਐਡਾ ਮਾਣ ਸਤਿਕਾਰ ਪਰਮਾਤਮਾ ਦੀ ਬਦੌਲਤ ਮਿਲ ਰਿਹਾ। ਤੇ ਮੇਰਾ ਪੰਜਾਬ ਦੇ ਨੌਜਵਾਨਾਂ ਲਈ, ਪੰਜਾਬ ਦੇ ਲੋਕਾਂ ਨਾਲ ਇਹ ਵਾਅਦਾ ਹੈ, ਇਮਾਨਦਾਰੀ ਤੇ ਦਿਨ ਰਾਤ ਮਿਹਨਤ ਕਰਕੇ ਲੋਕਾਂ ਦੇ ਲਈ, ਨੌਜਵਾਨਾਂ ਦੇ ਲਈ ਕੰਮ ਕਰਦੇ ਰਵਾਂਗੇ।
ਤੁਸੀਂ ਨੌਜਵਾਨ ਹੋ ਔਰ ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਪੰਜਾਬ ਦੇ ਵਿੱਚ ਗੈਂਗਸਟਰਵਾਦ ਜਿਹੜਾ ਵੱਧਦਾ ਜਾ ਰਿਹਾ?
ਬਿਲਕੁਲ, ਜੋ ਮੈਂ ਪਿਛਲੇ 20-25 ਸਾਲਾਂ ਤੋਂ ਸਟੂਡੈਂਟ ਪੋਲਿਟਿਕਸ ਤੋਂ ਬਾਅਦ ਤੇ ਹੁਣ ਮੈਂ ਨੌਜਵਾਨਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਜਦੋਂ ਵੀ ਜ਼ਿੰਦਗੀ 'ਚ ਕੋਈ ਮੁਸੀਬਤ ਆਉਂਦੀ ਹੈ, ਉਹਦਾ ਆਪਾਂ ਨੂੰ ਡਟ ਕੇ ਸਾਹਮਣਾ ਕਰਨਾ ਚਾਹੀਦਾ ਹੈ। ਜ਼ਿੰਦਗੀ 'ਚ ਘਾਟੇ ਵਾਧੇ ਆਉਂਦੇ, ਆਪਣਾ ਰਾਹ ਤੋਂ ਨਹੀਂ ਭਟਕਣਾ ਚਾਹੀਦਾ। ਸਬਰ ਰੱਖ ਕੇ ਅਸੀਂ ਤਮਾਮ ਉਹ ਚੀਜ਼ਾਂ ਦੇਖੀਆਂ ਏ, ਪਰ ਜੇ ਆਪਾਂ ਸਬਰ ਰੱਖੀਏ, ਪੇਸ਼ੈਂਸ ਰੱਖੀਏ, ਸਬਰ ਸਭ ਤੋਂ ਬੜਾ ਮੇਰੇ ਖਿਆਲ ਨੌਜਵਾਨਾਂ ਲਈ ਇੱਕ ਮੈਸੇਜ ਹੈ ਕਿ ਸਬਰ ਹੋਣਾ ਬਹੁਤ ਜ਼ਰੂਰੀ ਹੈ। ਸਮੇਂ ਨਾਲ ਸਾਰਾ ਕੁਝ ਠੀਕ ਹੋ ਜਾਂਦਾ ਹੈ। ਤੇ ਨੌਜਵਾਨਾਂ ਨੂੰ ਇਹ ਵੀ ਮੇਰੀ ਬੇਨਤੀ ਆ, ਅਸੀਂ 3100 ਗਰਾਊਂਡ ਬਣ ਰਹੇ ਆ, ਪਿੰਡ-ਪਿੰਡ ਗਰਾਊਂਡ ਬਣ ਰਹੇ ਆ, ਅੱਗੇ ਖੇਡ ਦੀਆਂ ਕਿੱਟਾਂ ਵੀ ਦੇ ਰਹੇ ਆ, ਜਿੰਮ ਵੀ ਦੇਵਾਂਗੇ। ਸੋ ਗਰਾਊਂਡ ਨਾਲ ਜ਼ਰੂਰ ਜੁੜੀਏ। ਅਸੀਂ ਵੀ ਕਾਲਜ ਟਾਈਮ 'ਚ ਹਾਕੀ ਨਾਲ ਮੈਂ ਜੁੜਿਆ ਸੀ, 3-4 ਸਾਲ ਹਾਕੀ ਖੇਲੇ, ਪਰ ਬੜੇ ਬੜੇ ਟਾਸਕ ਆਏ ਆ। ਕੋਈ ਮੇਰਾ ਪੋਲੀਟੀਕਲ ਬੈਕਗਰਾਉਂਡ ਨਹੀਂ ਹੈ ਪਰਿਵਾਰ ਦਾ, ਪਰ ਉਹ ਸਾਰੀਆਂ ਚੀਜ਼ਾਂ ਨੂੰ ਗਰਾਊਂਡ ਨਾਲ ਜੁੜੇ ਹੋਣ ਕਰਕੇ ਸਹਿੰਦੇ ਗਏ, ਹਿੰਮਤ ਰੱਖ ਕੇ ਅੱਗੇ ਵਧਦੇ ਗਏ ਤੇ ਅੱਜ ਇੱਥੇ ਪਹੁੰਚੇ ਹਾਂ।
ਗੋਲਡੀ ਜੀ, ਇੱਕ ਜ਼ਰੂਰ ਨੌਜਵਾਨ ਬੇਨਤੀ ਕਰਦੇ ਨੇ ਕਿ ਜਿਹੜੀਆਂ ਗਰਾਊਂਡਾਂ ਬਣਦੀਆਂ ਨੇ ਉਹ ਜੰਮ ਜੰਮ ਬਣਨ, ਪਰ ਉੱਥੇ ਟੀਕੇ ਨਾ ਡਿੱਗਣ ਨਸ਼ੇ ਦੇ। ਔਰ ਇਹ ਨੌਜਵਾਨ ਕਹਿੰਦੇ ਨੇ ਕਿ ਸਾਡੇ ਤੱਕ ਪਹੁੰਚ ਕੀਤੀ ਜਾਵੇ ਕਿ ਸਾਨੂੰ ਕੀ ਦਿੱਕਤ ਹੈ। ਉਹ ਚਾਹੁੰਦੇ ਨੇ ਕਿ ਨਸ਼ਾ ਛੱਡੀਏ, ਉਹਨਾਂ ਨੂੰ ਰਸਤਾ ਨਹੀਂ ਮਿਲ ਰਿਹਾ।
ਬਿਲਕੁਲ, ਸਾਡਾ ਯੁੱਧ ਨਸ਼ੇ ਵਿਰੁੱਧ ਲੱਗਿਆ ਵਾ। ਪਿੰਡਾਂ ਤੱਕ ਦੀਆਂ BDC ਕਮੇਟੀਆਂ ਬਣਾਈਆਂ, ਜਿੱਥੇ ਹੁਣ ਪਿੱਛੇ ਜੇ ਵੀ ਪਿੰਡਾਂ ਦੇ ਲੋਕ ਆਪ ਮੁਹਾਰੇ ਜੋ ਨਸ਼ਾ ਤਸਕਰ ਹੈ ਉਹਨਾਂ ਨੂੰ ਫੜਾ ਰਹੇ ਆ। ਤੇ ਜਿਹੜੇ ਸਾਡੇ ਯੂਥ ਕਲੱਬ ਵੀ ਹੈ, ਮੈਂ ਤੁਹਾਨੂੰ ਦੱਸਿਆ ਸੀ, ਪਿੰਡ ਤੋਂ 21 ਨੌਜਵਾਨਾਂ ਦੀ ਟੀਮ ਬਣਾ ਰਹੇ ਆ। ਉਹਨਾਂ ਦੀ ਉਮਰ 15 ਤੋਂ 35 ਸਾਲ ਦੇ ਵਿੱਚ ਵਿੱਚ ਹੁੰਦੀ ਹੈ ਤੇ ਉਹਨਾਂ ਲਈ ਅਸੀਂ ਸਾਡੀਆਂ ਖੇਡ ਐਕਟੀਵਿਟੀਆਂ, ਕਲਚਰਲ ਐਕਟੀਵਿਟੀਆਂ, ਜੇ ਕਿਸੇ ਕੋਲ ਕਿਸੇ ਪਿੰਡ 'ਚ ਬਿਜ਼ਨਸ ਦਾ ਆਈਡੀਆ, ਅਸੀਂ ਉਹਨੂੰ ਵੀ ਇੱਕ ਟੋਕਨ ਮਨੀ ਦੇ ਕੇ ਉਹਨੂੰ ਵੀ ਪ੍ਰਮੋਟ ਕਰਨ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਸੋ ਇਹਨਾਂ ਕਲੱਬਾਂ ਰਾਹੀਂ ਅਸੀਂ ਨੌਜਵਾਨਾਂ ਨੂੰ ਇੱਕ ਪਲੇਟਫਾਰਮ ਦੇ ਰਹੇ ਹਾਂ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਪਹਿਲੇ ਦਿਨ ਤੋਂ ਹੀ ਇਹ ਡਿਪਾਰਟਮੈਂਟ ਨੂੰ ਇਹਨਾਂ ਨੇ ਸਿਖਰਾਂ ਤੱਕ ਲੈ ਕੇ ਗਿਆ ਤੇ ਅਲੱਗ-ਅਲੱਗ ਐਕਟੀਵਿਟੀਆਂ ਹੋ ਰਹੀਆਂ।
ਗੋਲਡੀ ਜੀ, ਇੱਕ ਪਰਿਵਾਰ ਨੂੰ ਜੋੜਨਾ ਬੜਾ ਔਖਾ ਹੁੰਦਾ ਵਾ। ਤੁਸੀਂ ਇੱਕ ਯੂਥ ਹੋ, ਪਹਿਲ ਪਹਿਲ ਨਵੇਂ ਨਵੇਂ ਤੁਸੀਂ ਆਏ ਹੋ, ਕਿੱਦਾਂ ਯੂਥ ਨੂੰ ਆਪਣੇ ਨਾਲ ਜੋੜੋਗੇ?
ਦੇਖੋ, ਮੈਂ ਤੁਹਾਨੂੰ ਪਹਿਲਾਂ ਦੱਸਿਆ, ਮੈਂ ਸਟੂਡੈਂਟ ਪੋਲਿਟਿਕਸ ਕਾਲਜ ਤੇ ਲੈ ਕੇ ਯੂਨੀਵਰਸਿਟੀ ਅੱਜ ਤੱਕ ਯੂਥ ਦੀ ਬਦੌਲਤ ਹੀ ਮੈਂ ਇੱਥੇ ਪਹੁੰਚਿਆ ਤੇ ਉਹਨਾਂ ਦੇ ਨਾਲ ਖੜਨਾ, ਉਹਨਾਂ ਦੇ ਦੁੱਖ ਸੁੱਖ 'ਚ, ਉਹਨਾਂ ਦੇ ਲਈ, ਉਹਨਾਂ ਦੇ ਹੱਕਾਂ ਦੇ ਲਈ ਆਪਾਂ ਨੂੰ ਆਵਾਜ਼ ਬੁਲੰਦ ਕਰੀਏ ਤੇ ਨੌਜਵਾਨ ਜੁੜਦਾ। ਅੱਜ ਸਾਰੇ ਹੀ ਯੂਥ ਵਿੰਗ ਇੱਥੇ ਖੜਾ ਤਾਂ ਮੈਨੂੰ ਇਹ ਜ਼ਿੰਮੇਵਾਰੀ ਮਿਲੀ ਹੈ।
ਠੀਕ ਹੈ, ਬਹੁਤ ਧੰਨਵਾਦ।
ਨੌਜਵਾਨ ਨਸ਼ਾ ਛੱਡਣਾ ਚਾਹੁੰਦੇ ਨੇ ਪਰ ਪੁਲਿਸ ਪ੍ਰਸ਼ਾਸਨ ਕੋਲ ਜਾਣ ਤੋਂ ਡਰਦੇ ਨੇ।
ਚੱਲੀਏ ਬਾਈ, ਚੱਲੀਏ।
ਤੁਸੀਂ ਆਪਣੇ ਰਾਹੀਂ ਕਿਵੇਂ ਨੌਜਵਾਨਾਂ ਨੂੰ ਜੋੜੋਗੇ, ਕਿਵੇਂ ਉਹ ਨਸ਼ਾ ਛੱਡ?
ਅਸੀਂ ਜੋ ਸਾਡੇ ਯੂਥ ਕਲੱਬ ਬਣ ਰਹੇ ਆ, ਉਹਨਾਂ ਲਈ ਮੈਸੇਜ ਵੀ ਹੈ ਸਾਡਾ ਕਿ ਤੁਸੀਂ ਇਹਨਾਂ ਨਾਲ ਜੁੜੋ ਯੂਥ ਕਲੱਬਾਂ ਦੇ ਰਾਹੀਂ। ਜੇ ਕੋਈ ਨਸ਼ਾ ਛੱਡਣਾ ਚਾਹੁੰਦਾ, ਸਾਡਾ ਯੂਥ ਕਲੱਬ ਉਹਨੂੰ ਪੂਰੀ ਹੈਲਪ ਕਰ ਰਿਹਾ। ਤੇ ਮਗਰੋਂ ਹੀ ਅਸੀਂ ਆ ਗਰਾਊਂਡ ਜਿਹੜੇ ਬਣ ਰਹੇ ਆ, ਮਾਨ ਸਾਹਿਬ ਗਰਾਊਂਡ ਬਣਾ ਰਹੇ ਆ, ਉਹ ਗਰਾਊਂਡਾਂ ਨਾਲ ਉਹਨਾਂ ਨੂੰ ਜੋੜਾਂਗੇ ਤੇ ਉਹਨਾਂ ਦਾ ਅੱਗੇ ਵੀ ਅਸੀਂ ਸਾਡਾ ਤਿਆਰ।
ਚੱਲੀਏ ਬਾਈ। ਰਹਿਰਾਸ ਸਾਹਿਬ।
ਅੱਜ ਬੜੀ ਖੁਸ਼ੀ ਦੀ ਗੱਲ ਹੈ ਜੀ, ਅੱਜ ਸਾਡਾ ਛੋਟਾ ਵੀਰ ਗੋਲਡੀ, ਜਿਹਨੂੰ ਪੰਜਾਬ ਦੀ ਇੱਕ ਕਾਰਜਕਾਰੀ ਦੀ ਯੂਥ ਵਿੰਗ ਦੀ ਜ਼ਿੰਮੇਵਾਰੀ ਦੇ ਕੇ ਇੱਕ ਹੋਰ ਮਾਣ ਜਿਹੜਾ ਪਾਰਟੀ ਨੇ ਦਿੱਤਾ ਹੈ, ਨਵਾਜਿਆ। ਸੋ ਇਹ ਇੱਕ ਆਮ ਆਦਮੀ ਪਾਰਟੀ ਦੀ ਖਾਸੀਅਤ ਹੈ ਵੀ ਜਿਹੜਾ ਕੰਮ ਕਰਨ ਵਾਲਾ ਬੰਦਾ ਹੁੰਦਾ ਹੈ, ਪਾਰਟੀ ਉਹਦਾ ਮਾਣ ਸਨਮਾਨ ਕਰਦੀ ਹੈ। ਸੋ ਅੱਜ ਗੁਰੂ ਘਰ ਆਸ਼ੀਰਵਾਦ ਲੈਣ ਪਹੁੰਚੇ ਨੇ, ਮੱਥਾ ਟੇਕਣ ਪਹੁੰਚੇ ਨੇ ਤੇ ਨਾਲ ਭਰਾ ਦੇ ਮੋਢੇ ਨਾਲ ਮੋਢਾ ਜੋੜ ਕੇ, ਕਿਉਂਕਿ ਇਹ ਬੂਥ ਲੈਵਲ ਤੋਂ ਯੂਥ ਵਿੰਗ ਦੀ ਟੀਮ ਨੂੰ ਲੈ ਕੇ ਤੇ ਪੰਜਾਬ ਲੈਵਲ ਤੱਕ ਲੈ ਕੇ ਜਾਵਾਂਗੇ। ਮਿਹਨਤ ਜਿਹੜੀ ਹੈ ਇਹ ਸਾਡੇ ਭਰਾ ਦੇ ਲੇਖੇ ਲੱਗੀ ਹੈ। ਸੋ ਪਰਮਾਤਮਾ ਅੱਗੋਂ ਇਹੋ ਆਸ਼ੀਰਵਾਦ ਲੈਣ ਆਇਆ ਵੀ ਤਗੜੇ ਹੋ ਕੇ ਇਹ ਮਿਹਨਤ ਜਿਹੜੀ ਆ ਉਹਨੂੰ ਬੂਰ ਪਵੇ ਜੀ।
ਅਸਲ ਸਾਹਿਬ, ਰੈਲੀਆਂ ਜੋ ਜ਼ੋਰ ਨਾਲ ਸ਼ੁਰੂ ਹੋ ਚੁੱਕੀਆਂ, ਵੱਖ-ਵੱਖ ਪਾਰਟੀਆਂ ਵੱਖ-ਵੱਖ ਹਲਕਿਆਂ ਦੇ ਵਿੱਚ ਰੈਲੀਆਂ ਕਰ ਰਹੀਆਂ, ਕਿਵੇਂ ਦੇਖਦੇ?
ਬਿਲਕੁਲ ਜੀ, ਹਰ ਪਾਰਟੀ ਨੇ ਆਪੋ ਆਪਣਾ ਜ਼ੋਰ ਲਾਉਣਾ ਜੀ, ਠੀਕ ਹੈ। ਇਲੈਕਸ਼ਨ ਵੀ ਹੋਣ ਵਾਲੀ ਹੈ, ਥੋੜ੍ਹੇ ਚਿਰ ਤੱਕ ਹੋ ਜੂਗੀ। ਇਹ ਹੈ ਵੀ ਲੋਕਾਂ ਨੇ ਫਤਵਾ ਕਿਹਨੂੰ ਦੇਣਾ, ਉਹ ਲੋਕਾਂ ਤੇ ਡਿਪੈਂਡ ਆ। ਲੋਕ ਕਿਹਨਾਂ ਨੂੰ ਪਸੰਦ ਕਰਦੇ ਨੇ, ਇਹ ਲੋਕ ਦੱਸਣਗੇ। ਦੇਖੋ, ਬਿਗਲ ਤੇ ਰਾਜਨੀਤੀ ਦੇ ਵਿੱਚ ਵੱਜਦਾ ਹੀ ਰਹਿੰਦਾ। ਸਾਡੀ 22 ਦੀ ਇਲੈਕਸ਼ਨ ਆ ਗਈ, ਉਦੋਂ 22 ਦੇ ਵਿੱਚ ਜਿੱਤੇ ਆ। ਫਿਰ ਲੁਧਿਆਣੇ ਦੀ ਇਲੈਕਸ਼ਨ ਆ ਗਈ, ਫਿਰ ਤਰਨਤਾਰਨ ਦੀ ਇਲੈਕਸ਼ਨ ਆ ਗਈ, ਉਦੋਂ ਤੁਸੀਂ ਕਹਿੰਦੇ ਵੀ ਸੈਮੀਫਾਈਨਲ ਮੈਚ ਆ। ਹੁਣ ਉਹ ਤੇ ਸੈਮੀਫਾਈਨਲ ਤੇ ਜਿੱਤਦਾ, ਹੁਣ ਫਾਈਨਲ ਦਾ ਨਤੀਜਾ ਤੁਸੀਂ ਆਪੇ ਵੇਖ ਲਓ ਵੀ ਕਿਹਦਾ ਹੋਣਾ ਚਾਹੀਦਾ।
ਅਕਾਲੀ ਬੜੀ ਤਿਆਰੀ ਕਰਦੇ ਪਏ ਆ।
ਅਕਾਲੀ ਤਾਂ ਤਿਆਰੀ ਕਰਨ ਜੇ ਲੋਕਾਂ ਨੇ ਇਹਨਾਂ ਨੂੰ ਵੇਖਿਆ ਨਾ ਹੋਵੇ। ਕਿੰਨਾ ਚਿਰ ਸਰਕਾਰ ਰਹੀ ਇਹਨਾਂ ਦੀ, ਕਿੰਨਾ ਚਿਰ ਇਹਨਾਂ ਨੇ ਰਾਜ ਭਾਗ ਹੰਢਾਇਆ, ਕੀ ਕੁਛ ਕੀਤਾ ਇਹਨਾਂ ਨੇ। ਗੁਰੂ ਘਰ ਦੇ ਵਿੱਚ ਖਲੋਤੇ ਆ, ਗੁਰੂ ਸਾਹਿਬ ਦੀਆਂ ਬੇਅਦਬੀਆਂ ਤੱਕ ਹੋਈਆਂ ਨੇ, ਇਹਨਾਂ ਦੇ ਰਾਜ ਦੇ ਵਿੱਚ ਹੋਈਆਂ ਨੇ, ਉਹਦੀ ਜਵਾਬਦੇਹੀ ਕੌਣ ਦਊਗਾ?
ਉਹਨਾਂ ਦੀ ਜਾਂਚ ਹਜੇ ਵੀ, ਤੁਸੀਂ ਬੇਅਦਬੀ ਦੀ ਗੱਲ ਕੀਤੀ, ਜਾਂਚ ਹਜੇ ਤੱਕ ਨਹੀਂ ਹੋਈ।
ਨਹੀਂ, ਉਹ ਤੇ ਹੁਣ ਕੋਰਟ ਦੇ ਵਿੱਚ ਜਿਹੜਾ ਮਸਲਾ ਚੱਲ ਰਿਹਾ, ਉਹ ਤੇ ਹੁਣ ਜੁਡੀਸ਼ੀਅਲ ਦੇ ਵਿੱਚ ਆ, ਉਹ ਤੇ ਫੈਸਲਾ ਤੇ ਉਧਰੋਂ ਹੀ ਆਊਗਾ। ਜਿਹੜੇ ਜੋ ਪੁਖਤਾ ਪ੍ਰੂਫ ਨੇ, ਸਬੂਤ ਨੇ, ਉਹ ਤੁਹਾਡੇ ਸਾਹਮਣੇ ਆ।
ਬਿਲਕੁਲ, ਬਿਕਰਮ ਮਜੀਠੀਆ ਦਾ ਕਹਿਣਾ ਕਿ ਜਿਹੜੇ ਸਾਰੇ ਰੁੱਸੇ ਹੋਏ ਨੇ, ਸਾਰਿਆਂ ਨੂੰ ਇਕੱਠੇ ਕਰਕੇ ਅੱਜ 2027 ਦੇ ਵਿੱਚ ਅਕਾਲੀ ਦਲ
ਵਧੀਆ ਟੀਮ ਬਣਾਵਾਂਗੇ।
ਰੁੱਸੇ ਤੇ ਇੱਕ ਹਲਕਾ ਆਪਣੇ ਜੋ ਜਿਹੜਾ ਤਲਵੀਰ ਸਾਡਾ ਭਰਾ ਪੂਰਾ ਮਜੀਠੇ ਹਲਕੇ ਦੇ ਵਿੱਚ ਵਰਕ ਵੀ ਕਰ ਰਿਹਾ। ਵੇਖੋ, ਪਾਰਟੀ ਤੋਂ ਬੰਦਾ ਕਿਉਂ ਕਦੋਂ ਰੁੱਸਦਾ ਹੈ? ਜਦੋਂ ਉਹਨੂੰ ਬਣਦਾ ਉਹਦਾ ਮਾਣ ਸਤਿਕਾਰ ਨਹੀਂ ਮਿਲਦਾ। ਸੋ ਅੱਜ ਆਪਾਂ ਬਾਹਰ ਪੰਜਾਬ ਦੀ ਗੱਲ ਛੱਡ ਦਈਏ, ਮੈਂ ਕਹਿੰਦਾ ਪਹਿਲਾਂ ਆਪਣੇ ਹਲਕੇ ਤੋਂ ਸ਼ੁਰੂ ਕਰ ਲਓ। ਅੱਜ ਜੇ ਧੜਾ ਧੜ ਆਮ ਆਦਮੀ ਪਾਰਟੀ ਦੇ ਨਾਲ ਮਜੀਠੇ ਹਲਕੇ ਦੇ ਵਿੱਚੋਂ ਲੋਕ ਜੁੜ ਰਹੇ ਨੇ, ਉਹ ਕਾਹਦੇ ਕਰਕੇ ਜੁੜ ਰਹੇ ਨੇ? ਉਹ ਇੱਕ ਆਮ ਆਦਮੀ ਪਾਰਟੀ ਦੇ ਕੀਤੇ ਹੋਏ ਕੰਮਾਂ ਕਰਕੇ ਜੁੜ ਰਹੇ ਨੇ ਔਰ ਇਹਨਾਂ ਦੀਆਂ ਨਾਰਾਜ਼ਗੀਆਂ ਕਰਕੇ ਲੋਕ ਅਕਾਲੀ ਦਲ ਤੋਂ ਟੁੱਟ ਕੇ ਆਮ ਆਦਮੀ ਪਾਰਟੀ ਦਾ ਪਰਿਵਾਰ ਜਿਹੜਾ ਵੱਡਾ ਹੋ ਰਿਹਾ।
ਠੀਕ ਹੈ। ਤਲਵੀਰ ਸਿੰਘ ਕਹਿੰਦੇ ਸੀ ਮਜ਼ਾ ਹੁਣ ਆਣਾ ਵਾ, ਮੈਂ ਤਾਂ ਹੁਣ ਬਣਿਆ ਕਹਿੰਦੇ ਹਲਕਾ ਇੰਚਾਰਜ। ਕੀ ਲੱਗਦਾ ਕਿ ਹੁਣ ਦੋ ਜਿਹੜੇ ਵੱਡੇ ਸਾਹਨ ਹੈਗੇ ਹੁਣ ਭਿੜਨ ਦੇ ਵਿੱਚ
ਇੱਕੋ ਹਲਕੇ 'ਚ?
ਦੇਖੋ, ਮੈਂ ਧੰਨਵਾਦ ਕਰਦਾ ਤੁਸੀਂ ਸਾਡੇ ਕੈਂਡੀਡੇਟ ਨੂੰ ਅੱਜ ਸਾਹਨ ਕਹਿਣਾ ਤੇ ਸ਼ੁਰੂ ਕਰਤਾ, ਨਹੀਂ ਤੇ ਉਹ ਤੇ ਹੱਲੇ ਵੀ ਮੁੱਛਾਂ ਮਜੀਠੀਏ ਚੜਾਈ ਜਾਂਦਾ ਵੀ ਮੈਂ ਮੁੱਛਾਂ ਚੜਾਇਆ ਵੋਟਾਂ ਨਹੀਂ ਪੈਂਦੀਆਂ ਹੁੰਦੀਆਂ, ਵੋਟਾਂ ਕੰਮ ਨਾਲ ਪੈਂਦੀਆਂ ਨੇ। ਮੈਂ ਅੱਗੇ ਵੀ ਕਹਿਣਾ ਹੁੰਦਾ ਵੀ ਸ਼ਬਦਾਵਲੀ ਮਰਿਆਦਾ 'ਚ ਹੋਵੇ ਤੇ ਲੋਕਾਂ ਨੂੰ ਚੰਗੀ ਲੱਗਦੀ ਹੈ। ਸੋ ਕਹਿਣ ਦਾ ਭਾਵ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਆ, ਉਹਨੇ ਕੰਮ ਕਰਕੇ ਦੱਸੇ ਨੇ, ਜੋ ਜੋ ਉਹਨੇ ਗੱਲਾਂ ਕੀਤੀਆਂ ਸੀ ਉਹਨਾਂ ਗੱਲਾਂ ਤੇ ਉਹਨੇ ਪੂਰਨੇ ਪਾਏ ਨੇ, ਆਪਣੇ ਕੰਮ ਕਰਦੀ ਹੋਈ ਨਜ਼ਰ ਆ ਰਹੀ ਆ। ਹੁਣ ਸੈਸ਼ਨ ਲੱਗਣ ਜਾ ਰਿਹਾ, ਜਿਹੜੀਆਂ ਮਾਵਾਂ ਭੈਣਾਂ ਦੀ ਗੱਲ ਕੀਤੀ ਸੀ ਹਜ਼ਾਰ ਹਜ਼ਾਰ ਦੀ ਗਰੰਟੀ ਵਾਲੀ, ਉਹ ਵੀ ਪੂਰੀ ਕਰਾਂਗੇ। ਇਹ ਤਾਂ ਕਹਿੰਦੇ ਸੀ ਇਹ ਅਣਜਾਣ ਬੰਦੇ ਆ ਗਏ, ਇਹਨਾਂ ਨੂੰ ਸਰਕਾਰ ਚਲਾਉਣੀ ਨਹੀਂ ਆਉਂਦੀ। ਹੁਣ ਤਾਂ ਪਿੰਡ ਦੇ ਜ਼ਿਮੀਂਦਾਰ ਵੀ ਕਹਿਣ ਲੱਗ ਪਏ ਵੀ ਇਹ ਬੱਤੀ ਰਾਤ ਨੂੰ ਜਿਹੜੀ ਆਉਂਦੀ ਇਹ ਤੇ ਭਗਵੰਤ ਮਾਨ ਨੇ ਦਿਨੇ ਲਿਆਂਦੀ ਆ।
12 ਪੰਜਾ 48 ਹੋਣਗੇ ਜੀ।
ਮੈਂ ਕਹਿੰਦਾ ਉਹ ਅੱਗੇ ਇੱਕ ਵੀਡੀਓ ਬੜੀ ਚੱਲ ਰਹੀ ਸੀ, ਉਹ ਵੜਿੰਗ ਸਾਹਿਬ ਕਹਿ ਰਹੇ ਸੀ ਵੀ ਇਹਦੇ ਨਾਲ ਕੀ ਹੋਊਗਾ ਪੰਜਾਬ ਦੇ ਹਾਲਾਤਾਂ 'ਚ, ਤੇ ਇੱਕ ਛੋਟੇ ਜਿਹੇ ਬੱਚੇ ਦੀ ਵੀਡੀਓ ਆਉਂਦੀ ਹੈ, ਕਹਿੰਦੀ ਜੀ ਤੁਹਾਡੇ ਲਈ ਭਾਵੇਂ ਕੁਛ ਨਾ ਹੋਵੇ ਪਰ ਜੇ ਅਸੀਂ ਬੋਲਾਂਗੇ ਤੇ ਟੀਚਰ ਸਾਨੂੰ ਕੁੱਟਦੀ ਬੜਾ ਕਹਿੰਦੇ। ਸੋ ਕਹਿਣ ਦਾ ਭਾਵ ਲੋਕਾਂ ਨੂੰ ਕੰਮ ਪਸੰਦ ਹੈ ਜੀ, ਅਸੀਂ ਕੰਮ ਦੀ ਰਾਜਨੀਤੀ ਕਰਦੇ ਹਾਂ। ਤੁਸੀਂ ਦੇਖਿਆ ਹੋਊਗਾ ਆਮ ਆਦਮੀ ਪਾਰਟੀ ਜਦੋਂ ਗੱਲ ਕੀਤੀ ਆ, ਚਾਹੇ ਯੁੱਧ ਨਸ਼ੇ ਦੇ ਵਿਰੁੱਧ ਮੁਹਿੰਮ ਛੇੜੀ ਹੈ, ਚਾਹੇ ਜਿਹੜੇ ਵੀ ਕੰਮ ਕੀਤੇ ਨੇ, ਮੁਹੱਲਾ ਕਲੀਨਿਕ ਆ, ਸਕੂਲ ਆਫ ਐਮੀਨੈਂਸ ਆ, ਸਿੱਖਿਆ ਕ੍ਰਾਂਤੀ ਦੀ ਗੱਲ ਹੈ, ਆਮ ਆਦਮੀ ਪਾਰਟੀ ਨੇ ਗੱਲ ਕੀਤੀ ਹੈ ਕੰਮਾਂ ਦੀ। ਤੁਸੀਂ ਇਹਨਾਂ ਦੇ ਬਿਆਨ ਵੇਖ ਲਿਓ, ਚਾਹੇ ਕਾਂਗਰਸ ਦੇ ਬਿਆਨ ਵੇਖ ਲਿਓ, ਚਾਹੇ ਅਕਾਲੀ ਦਲ ਵਾਲਿਆਂ ਦੇ ਬਿਆਨ ਵੇਖ ਲਿਓ, ਚਾਹੇ ਬੀਜੇਪੀ ਵਾਲਿਆਂ ਦੇ ਬਿਆਨ ਵੇਖ ਲਿਓ, ਸਿਰਫ ਇਹ ਭੰਡਦੇ ਹੀ ਆ। ਇਹ ਸਿਰਫ ਇਹਨਾਂ ਕੋਲ ਬਿਆਨਬਾਜ਼ੀਆਂ ਨੇ, ਹੋਰ ਇਹਨਾਂ ਕੋਲ ਕੁਛ ਨਹੀਂ ਹੈਗਾ। ਲੋਕੀ 75 ਸਾਲਾਂ ਤੋਂ ਇਹਨਾਂ ਦੇ ਬਿਆਨ ਹੀ ਸੁਣਦੇ ਰਹੇ ਨੇ।
ਠੀਕ ਹੈ।
ਵੇਖੋ, ਉਹਨਾਂ ਨਾ ਕੁਝ ਦੇਣਾ ਤੇ ਨਾ ਕੁਝ ਕਰਨਾ। ਉਹ ਭਾਵੇਂ 3100 ਕਹਿ ਲੈਣ, ਭਾਵੇਂ 51,000 ਕਹਿ ਲੈਣ, ਲੋਕਾਂ ਇਹਨਾਂ ਦੀ ਜਿਹੜੀ ਇਹ ਹੈਗੀ ਆ ਨਾ ਪੈਨਸ਼ਨ ਸਕੀਮ ਉੱਤੇ ਵਿਸ਼ਵਾਸ ਨਹੀਂ ਕਰਨਾ, ਕਿਉਂਕਿ ਇਹਨਾਂ ਅੱਗੇ ਸਰਕਾਰਾਂ ਰਹੀਆਂ ਇਹਨਾਂ ਦੀਆਂ 15 ਸਾਲ ਲਗਾਤਾਰ ਰਹੀ, ਸੁਖਬੀਰ ਸਿੰਘ ਬਾਦਲ ਵਿੱਚ ਹੀ 97 ਤੋਂ ਲੈ ਕੇ 2017 ਤਾਈਂ 20 ਸਾਲਾਂ 'ਚ 15 ਸਾਲ ਇਹਨਾਂ ਦੀ ਸਰਕਾਰ ਰਹੀ ਆ। ਉਦੋਂ ਕਰ ਦਿੰਦੇ 3100, ਵੇਲਾ ਲੰਘ ਗਿਆ, ਹੁਣ ਨਹੀਂ ਵੇਲਾ ਆਉਣਾ।
ਠੀਕ ਹੈ।
ਪਹਿਲਾਂ ਤੇ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਨਗਰ ਸ਼੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਮਹਾਰਾਜ ਦੇ ਚਰਨਾਂ ਦੇ ਵਿੱਚ ਨਤਮਸਤਕ ਹੋਣ ਲਈ ਆਏ ਆ ਤੇ ਸਾਡੇ ਮਹਿਬੂਬ ਨੇਤਾ ਸ਼੍ਰੀ ਅਰਵਿੰਦ ਕੇਜਰੀਵਾਲ, ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ, ਸ਼੍ਰੀ ਮਨੀਸ਼ ਸਿਸੋਦੀਆ ਜੀ, ਅਮਨ ਅਰੋੜਾ ਜੀ, ਜਿਹੜੀ ਸਾਡੀ ਸਮੁੱਚੀ ਲੀਡਰਸ਼ਿਪ ਹੈ, ਉਹਨਾਂ ਨੇ ਵਿਸ਼ਵਾਸ ਪ੍ਰਗਟ ਕੀਤਾ ਮੇਰੇ ਭਰਾ Parminder Singh Goldy ਤੇ। ਇਹਨਾਂ ਨੇ ਪਹਿਲਾਂ ਵੀ ਲੰਮਾ ਸਮਾਂ ਚੰਡੀਗੜ੍ਹ ਯੂਨੀਵਰਸਿਟੀ, ਉੱਥੇ ਯੂਨੀਵਰਸਿਟੀ ਦੇ ਵਿੱਚ ਬੜੀਆਂ ਆਪਣੀਆਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਸੇਵਾਵਾਂ ਨਿਭਾਈਆਂ। ਉਹਦੇ ਬਾਅਦ ਪਾਰਟੀ ਦੇ ਵੱਖ-ਵੱਖ ਅਹੁਦਿਆਂ ਤੇ ਰਹਿ ਕੇ ਇਹਨਾਂ ਬੜੀ ਮਿਹਨਤ ਕੀਤੀ ਆ, ਯੂਥ ਕਲੱਬ ਬਣਾਏ ਆ। ਇਹਨਾਂ ਦੀ ਮਿਹਨਤ ਨੂੰ ਵੇਖਦਿਆਂ ਪਾਰਟੀ ਨੇ ਇਹਨਾਂ ਨੂੰ ਬੜਾ ਵੱਡਾ ਮਾਨ ਸਨਮਾਨ ਦਿੱਤਾ ਤੇ ਅੱਜ ਅਸੀਂ ਆਪਣੇ ਸਮੂਹ ਯੂਥ ਦੇ ਸਾਥੀਆਂ ਨਾਲ, ਸਾਡੇ ਵਰਕਿੰਗ ਪ੍ਰੈਜ਼ੀਡੈਂਟ ਅਮਨਸ਼ੇਰ ਸਿੰਘ Sheri Kalsi ਜੀ, ਸਾਡੇ ਪਰਮਿੰਦਰ ਗੋਲਡੀ ਜੀ, ਅੰਗਦ ਜੀ, ਹੋਰ ਵੀ ਜਿੰਨੇ ਸਾਥੀ, ਜੇ ਮੈਂ ਨਾਂ ਲੈਣ ਲੱਗਾ, ਜੋਬਨ ਜੀ, ਤੇ ਮੈਨੂੰ ਲੱਗਦਾ ਜੇ ਕੋਈ ਨਾਂ ਰਹਿ ਗਿਆ ਤੇ ਮੇਰੇ ਭਰਾ ਗੁੱਸਾ ਕਰਨਗੇ। ਸਾਰੇ ਮੇਰੇ ਸਤਿਕਾਰਯੋਗ ਨੇ, ਸਾਡੇ ਸਾਥੀ ਨੇ। ਤੇ ਅੱਜ ਮਹਾਰਾਜ ਜੀ ਤੋਂ, ਇੱਥੋਂ ਸੱਚੇ ਪਾਤਸ਼ਾਹ ਤੋਂ ਆਸ਼ੀਰਵਾਦ ਲੈ ਕੇ ਓਟ ਆਸਰੇ ਨਾਲ ਅਗਾਂਹ ਆਉਣ ਵਾਲੇ ਸਮੇਂ 'ਚ ਪੰਜਾਬ ਦੀ ਬਿਹਤਰੀ ਲਈ, ਪੰਜਾਬ ਦੀ ਤਰੱਕੀ ਲਈ ਕੰਮ ਕਰਾਂਗੇ ਤੇ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੇ, ਸਾਡਾ ਨੌਜਵਾਨ ਵਰਗ ਹੈ ਜਿਹੜਾ ਯੂਥ ਹੈ ਪੰਜਾਬ ਦਾ, ਉਹ 2027 ਦੀ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਨਿਭਾਊਗਾ। ਅੱਗੇ ਵੀ ਭਾਵੇਂ ਆਪਾਂ ਗੱਲ ਕਰ ਲਈਏ ਆ ਜਿਹੜੇ ਹੈਲਥ ਕਾਰਡ ਬਣਦੇ ਪਏ ਆ, 10 ਲੱਖ ਰੁਪਈਏ ਵਾਲਾ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ, ਉਹਦੇ 'ਚ ਵੀ ਯੂਥ ਨੇ ਅਹਿਮ ਭੂਮਿਕਾ ਨਿਭਾਈ ਆ। ਹੋਰ ਵੀ ਜਿੰਨੀਆਂ ਪਾਰਟੀ ਦੀਆਂ ਗਤੀਵਿਧੀਆਂ ਹਰ ਘਰ ਦੇ ਵਿੱਚ ਪਹੁੰਚਾਉਣ ਲਈ ਯੂਥ ਨੇ ਅਹਿਮ ਭੂਮਿਕਾ ਨਿਭਾਈ ਆ ਤੇ ਅਗਾਂਹ 2027 ਦੀ ਜਿਹੜੀ ਇਲੈਕਸ਼ਨ ਆ, ਉਹਦੇ ਵਿੱਚ ਵੀ ਜਿਹੜੀ ਯੂਥ ਆ, ਨੌਜਵਾਨ ਵਰਗ ਆ, ਉਹ ਅਹਿਮ ਭੂਮਿਕਾ ਨਿਭਾਊਗਾ। ਤੇ ਆਮ ਆਦਮੀ ਪਾਰਟੀ ਆ ਜਿਹਨੇ ਆਮ ਘਰਾਂ ਦੇ ਮੁੰਡਿਆਂ ਤੇ ਕੁੜੀਆਂ ਨੂੰ ਵੱਡੀਆਂ ਵੱਡੀਆਂ ਜ਼ਿੰਮੇਵਾਰੀਆਂ ਦਿੱਤੀਆਂ। ਨਹੀਂ ਤੇ ਰਵਾਇਤੀ ਪਾਰਟੀਆਂ 'ਚ ਆਪਾਂ ਵੇਖਦੇ ਰਹੇ ਆ, ਜਿਹੜੇ ਪਰਿਵਾਰ ਦੇ ਵਿੱਚੋਂ ਇੱਕ ਸਰਪੰਚ ਆ ਤੇ ਅਗਾਂਹ ਉਹਦਾ ਮੁੰਡਾ ਸਰਪੰਚ, ਉਹਦਾ ਪੋਤਾ ਸਰਪੰਚ, ਉਹ ਦੋ ਪਰਿਵਾਰ ਚੁਣੇ ਹੁੰਦੇ ਦੋ ਪੋਲੀਟੀਕਲ ਪਾਰਟੀਆਂ ਨੇ। ਤੇ ਇਸ ਤਰ੍ਹਾਂ ਹੀ ਜਿਹੜਾ ਐਮਐਲਏ ਆ, ਉਹ ਅਗਾਂਹ ਮੰਤਰੀ, ਉਹਦਾ ਮੁੰਡਾ ਅਗਾਂਹ ਚੇਅਰਮੈਨ, ਉਹਦਾ ਪੋਤਾ ਅਗਾਂਹ ਚੇਅਰਮੈਨ, ਵੀ ਉਹ ਇੱਕੋ ਹੀ ਘਰ ਦੇ ਵਿੱਚ, ਖਾਸ ਘਰਾਂ ਦੇ ਵਿੱਚ ਹੀ ਅਹੁਦੇ ਆਉਂਦੇ ਸੀ। ਆਮ ਆਦਮੀ ਪਾਰਟੀ ਨੇ ਆਮ ਘਰਾਂ ਦੇ ਮੁੰਡੇ ਕੁੜੀਆਂ ਨੂੰ ਸਰਪੰਚ, ਚੇਅਰਮੈਨ, ਐਮਐਲਏ, ਮੰਤਰੀ, ਮੁੱਖ ਮੰਤਰੀ ਦੇ ਅਹੁਦਿਆਂ ਤੱਕ ਪਹੁੰਚਾਇਆ। ਤੇ ਅਗਾਂਹ ਵੀ ਪੰਜਾਬ ਦੇ ਜਿਹੜੇ ਨੌਜਵਾਨ ਵੀਰ ਨੇ ਜਾਂ ਜਿਹੜੇ ਚਾਹੁੰਦੇ ਆ ਸੇਵਾ ਕਰਨੀ, ਉਹ ਆਮ ਆਦਮੀ ਪਾਰਟੀ ਨਾਲ ਅੱਗੇ ਆਉਣ। ਆਮ ਆਦਮੀ ਪਾਰਟੀ ਦਾ ਏਜੰਡਾ ਹੀ ਇਹ ਆ ਵੀ ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ, ਮਾਵਾਂ ਭੈਣਾਂ ਨੂੰ, ਹਰ ਵਰਗ ਨੂੰ ਉਹਨਾਂ ਦੀ ਬਣਦੀ ਅਹਿਮੀਅਤ ਜਿਹੜੀ ਉਹ ਦਿੱਤੀ ਜਾਵੇ ਤੇ ਜਿਹੜਾ ਪਾਰਟੀ 'ਚ ਕੰਮ ਕਰੂਗਾ ਉਹਨੂੰ ਉਹਦੇ ਅਨੁਸਾਰ ਯੋਗ ਸਥਾਨ ਦਿੱਤਾ ਜਾਊਗਾ। ਤੇ ਅੱਜ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਦਰਬਾਰ ਤੇ ਨਤਮਸਤਕ ਹੋਣ ਆਏ ਆ। ਮਹਾਰਾਜ ਕਿਰਪਾ ਕਰੇ, ਚੜ੍ਹਦੀਆਂ ਕਲਾ ਕਰੇ, ਸਰਬੱਤ ਦਾ ਭਲਾ ਕਰੇ ਤੇ ਇਸੇ ਤਰ੍ਹਾਂ ਹੀ ਜਿਹੜਾ ਪੰਜਾਬ ਆ, ਜਿਵੇਂ ਅੱਜ ਤੋਂ 50 ਸਾਲ ਪਹਿਲਾਂ, 60 ਸਾਲ ਪਹਿਲਾਂ ਘੋਲ ਕਬੱਡੀਆਂ, ਛਿੰਝਾਂ ਮੇਲਿਆਂ ਵਾਲਾ ਪੰਜਾਬ, ਗੁਰੂਆਂ ਪੀਰਾਂ ਵਾਲਾ ਪੰਜਾਬ, ਉਹ ਮੁੜ ਤੋਂ ਉਹ ਪੰਜਾਬ ਰੰਗਲਾ ਪੰਜਾਬ ਬਣੇ, ਸੱਚੇ ਪਾਤਸ਼ਾਹ ਮਿਹਰ ਕਰੇ।
ਭੁੱਲਰ ਸਾਹਿਬ, ਸ਼੍ਰੋਮਣੀ ਅਕਾਲੀ ਦਲ ਵੱਲੋਂ ਵੱਖੋ ਵੱਖ ਥਾਵਾਂ ਤੇ ਰੈਲੀ ਕੀਤੀ ਹੈ। ਪਿਛਲੇ ਦਿਨੀ ਅਮਰਕੋਟ ਵਿਖੇ ਰੈਲੀ, ਉਹ ਕਹਿੰਦੇ ਸਾਡਾ ਜਿਹੜਾ ਇਕੱਠ ਹੈ ਬਹੁਤ ਜ਼ਿਆਦਾ ਹੋਇਆ ਇਸ ਹਲਕੇ ਦੇ ਵਿੱਚ।
ਗੱਲ ਇਹ ਆ, ਵੇਖੋ, ਹਰ ਪੋਲੀਟੀਕਲ ਪਾਰਟੀ ਨੇ ਆਪੋ ਆਪਣਾ ਜ਼ੋਰ ਲਾਉਣਾ ਹੁੰਦਾ। ਇਹ ਵੇਖੋ ਫੈਸਲਾ ਜਿਹੜਾ ਉਹ ਪੰਜਾਬ ਦੇ ਲੋਕਾਂ ਕਰਨਾ। ਤੇ ਜਿਹੜੀਆਂ ਇਹ ਅਕਾਲੀ ਦਲ ਭਾਵੇਂ ਕਾਂਗਰਸ ਤੇ ਭਾਵੇਂ ਬੀਜੇਪੀ ਆ, ਇਹ ਦੂਜਿਆਂ ਹਲਕਿਆਂ ਤੋਂ, ਦੂਜਿਆਂ ਜ਼ਿਲ੍ਹਿਆਂ ਤੋਂ ਜਿਹੜੇ ਇਕੱਠ ਕੀਤੇ ਆ, ਦੂਜਿਆਂ ਜ਼ਿਲ੍ਹਿਆਂ ਤੋਂ ਲਿਆ ਲਿਆ ਕੇ ਕਰਨ ਡਏ ਆ।
ਦੇਖੋ, ਜਾਂ ਤੇ ਰੈਲੀ ਆਪੋ ਆਪਣੇ ਹਲਕੇ ਦੀ ਹੋਵੇ ਤੇ ਆਪਾਂ ਨੂੰ ਪਤਾ ਲੱਗੇ ਵੀ ਬੜਾ ਵੱਡਾ ਇਕੱਠ ਹੋਇਆ। ਬਾਹਰਲੇ ਜ਼ਿਲ੍ਹਿਆਂ ਤੋਂ, ਬਾਹਰਲੇ ਹਲਕਿਆਂ ਤੋਂ ਤੇ ਜਿੱਡੇ ਮਰਜ਼ੀ ਇਕੱਠ ਕਰ ਲਓ। ਬਾਕੀ ਜਿਹੜਾ ਫੈਸਲਾ ਨਾ ਉਹ ਪੰਜਾਬ ਦੇ ਲੋਕਾਂ ਨੇ ਕਰਨਾ। ਪੰਜਾਬ ਦੇ ਲੋਕ ਸਰਦਾਰ ਭਗਵੰਤ ਸਿੰਘ ਮਾਨ, ਸ਼੍ਰੀ Arvind Kejriਵਾਲ ਜੀ ਦੇ ਕੰਮਾਂ ਤੋਂ ਖੁਸ਼ ਨੇ। ਲੋਕਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਪਿਆ। ਕਦੀ ਕਿਸੇ ਸਰਕਾਰ ਨੇ ਬਿਜਲੀ ਮਾਫ ਕੀਤੀ ਸੀ? ਗਰੀਬ ਤੋਂ ਗਰੀਬ ਪਰਿਵਾਰ ਦਾ ਮਹੀਨੇ ਦਾ 5-5, 6-6 ਹਜ਼ਾਰ ਬਿੱਲ ਆਉਂਦਾ ਹੈ। ਹੁਣ ਵੱਡੇ ਵੱਡੇ ਪਰਿਵਾਰਾਂ ਦਾ ਜ਼ੀਰੋ ਬਿੱਲ ਆਉਂਦੇ ਆ। ਲੋਕਾਂ ਨੂੰ ਇਲਾਜ, ਦਵਾਈਆਂ, ਟੈਸਟ ਫ੍ਰੀ ਦੇ ਵਿੱਚ ਮਿਲਦੇ ਆ। 10 ਲੱਖ ਰੁਪਏ ਦਾ ਜਿਹੜਾ ਸਿਹਤ ਬੀਮਾ ਯੋਜਨਾ ਮੁੱਖ ਮੰਤਰੀ ਸਾਹਿਬ ਨੇ ਸ਼ੁਰੂਆਤ ਕਰਾਈ ਆ, ਇਹ ਆਪਾਂ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਸੁਣਦੇ ਹੁੰਦੇ ਆ ਵੀ ਜਿਨ੍ਹਾਂ ਦੇ ਬੱਚੇ ਉੱਧਰ ਪੱਕੇ ਆ, ਮਾਪੇ ਪੱਕੇ ਹੋ ਜਾਂਦੇ, ਉੱਧਰ ਫ੍ਰੀ ਇਲਾਜ ਹੋ ਜਾਂਦਾ ਤੇ ਬਜ਼ੁਰਗਾਂ ਨੇ ਚੇਚੀ 80-90 ਹਜ਼ਾਰ ਦੀ ਟਿਕਟ ਲੈ ਕੇ ਤੇ ਉੱਧਰੋਂ ਇਲਾਜ ਕਰਾ ਕੇ ਆਉਣਾ, ਜਿਹੜੇ ਆਪਣੇ ਵੀ ਇੱਧਰ ਹੀ। ਮਾਨ ਸਾਹਿਬ ਨੇ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਨੂੰ ਪਿੱਛੇ ਛੱਡ ਕੇ ਜਿਹੜਾ ਪੰਜਾਬ ਦੇ ਵਿੱਚ 10 ਲੱਖ ਰੁਪਏ ਵਾਲਾ ਸਿਹਤ ਬੀਮਾ ਯੋਜਨਾ ਸ਼ੁਰੂ ਕੀਤੀ ਹੈ ਨਾ, ਇਹਦੇ 'ਚ ਹਰ ਅਮੀਰ, ਗਰੀਬ, ਮਿਡਲ ਕਲਾਸ ਸਾਰਿਆਂ ਨੂੰ ਸਹੂਲਤ ਮਿਲ ਗਈ ਹੈ। ਨਹੀਂ ਤੇ ਕਈ ਵਾਰ ਗਰੀਬਾਂ ਨੂੰ ਕੋਈ ਸਹੂਲਤ ਮਿਲ ਜਾਂਦੀ, ਅਮੀਰ ਰਹਿ ਜਾਂਦੇ, ਮਿਡਲ ਕਲਾਸ ਰਹਿ ਜਾਂਦੇ ਸੀ। ਇਹ ਆਮ ਆਦਮੀ ਪਾਰਟੀ ਸਰਕਾਰ ਆ ਜਿਹਨੇ ਹਰ ਸਹੂਲਤ ਅਮੀਰ, ਗਰੀਬ, ਮਿਡਲ ਕਲਾਸ, ਹਰ ਵਰਗ ਨੂੰ ਦਿੱਤੀ ਆ। ਤੇ ਆਉਣ ਵਾਲੇ ਸਮੇਂ 'ਚ ਵੇਖੋ, ਜਿਹੜਾ ਭੈਣਾਂ ਨਾਲ ਵਾਅਦਾ ਕੀਤਾ, ਉਹ ਵੀ ਆ ਜਿਹੜਾ ਬਜਟ ਆਉਣਾ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਿਹਾ ਵੀ ਆਉਂਦੇ ਬਜਟ 'ਚ ਉਹ ਵੀ 1000 ਰੁਪਈਆ ਦੇ ਦੇਣਾ। ਜਿਹੜੀਆਂ ਰਵਾਇਤੀ ਪਾਰਟੀਆਂ, ਇਹ ਜਦੋਂ ਇਲੈਕਸ਼ਨ ਹੁੰਦੀ ਉਦੋਂ ਤੇ ਬੜੇ ਵਾਅਦੇ ਕਰਦੀਆਂ, ਪਰ ਜਦੋਂ ਜਿੱਤ ਜਾਂਦੇ ਆ ਮੁੜ ਕੇ ਇੱਕ ਵੀ ਵਾਅਦਾ ਨਹੀਂ ਪੂਰਾ ਹੁੰਦਾ। ਆਮ ਆਦਮੀ ਪਾਰਟੀ ਇੱਕੋ ਇੱਕ ਪਾਰਟੀ ਆ ਜਿਹਨੇ ਜੋ ਕਿਹਾ ਉਹ ਗਰਾਊਂਡ ਤੇ ਕਰਕੇ ਵਿਖਾਇਆ।
ਭੁੱਲਰ ਸਾਹਿਬ, ਰਾਜਾ ਵੜਿੰਗ ਦੀ ਪ੍ਰਾਪਰਟੀ, ਪੈਸੇ, ਉਹਦੀ ਜਾਂਚ ਹੋਣੀ ਚਾਹੀਦੀ ਹੈ ਜਿਸ ਤਰ੍ਹਾਂ ਮਾਮਲਾ ਉੱਠ ਰਿਹਾ।
100 ਏਕੜ ਦਾ ਇਲਜ਼ਾਮ ਲੱਗਿਆ ਨਵਜੋਤ ਕੌਰ ਸਿੱਧੂ ਵੱਲੋਂ।
ਵੇਖੋ, ਗੱਲ ਇਹ ਆ, ਜੇ ਕੋਈ ਕਿਸੇ ਨੇ ਕੋਈ ਵੱਧ ਆਮਦਨ ਤੋਂ ਵੱਧ ਜਾਇਦਾਦ ਬਣਾਈ ਹੈ ਤੇ ਉਹਦੀ ਜਾਂਚ ਹੋਣੀ ਚਾਹੀਦੀ ਹੈ। ਇਹਦੇ 'ਚ ਤੇ ਕੋਈ ਗੱਲ ਨਹੀਂ, ਹੋਣੀ ਚਾਹੀਦੀ ਹੈ ਜਾਂਚ। ਧੰਨਵਾਦ
ਸਰ, ਲਾਅ ਐਂਡ ਆਰਡਰ ਨੂੰ ਲੈ ਕੇ ਬਿਕਰਮ ਮਜੀਠੀਆ ਤੰਜ ਕੱਸਦੇ ਨਜ਼ਰ ਆਏ ਨੇ ਕਿ ਆਪਣੇ ਜਿਹੜਾ ਸਰਪੰਚ ਸੀਗਾ ਉਹਨਾਂ ਦੇ ਉੱਤੇ ਹਮਲਾ ਹੋਇਆ, AK-47 ਤੱਕ ਵੀ ਗੱਲ ਪਹੁੰਚੀ।
ਗੱਲ ਆ, ਇਹ ਜਿਹੜੇ ਕੰਡੇ ਬੀਜੇ ਆ ਨਾ, ਇਹ ਅਕਾਲੀ ਦਲ ਕਾਂਗਰਸ ਦੀਆਂ ਸਰਕਾਰਾਂ ਵੇਲੇ ਹੀ ਬੀਜੇ ਆ। ਇਹ ਪੁਰਾਣੇ ਜਿਹੜੇ ਐਮਐਲਏ ਮੰਤਰੀ ਰਹੇ ਆ ਸਾਬਕਾ, ਇਹਨਾਂ ਦੀਆਂ ਤਕਰੀਬਨ ਤਸਵੀਰਾਂ ਤੇ ਇਹਨਾਂ ਦੇ ਫੋਨ ਕਾਲ, ਇਹਨਾਂ ਦੀਆਂ ਜਿਹੜੀਆਂ ਇੱਕ ਦੂਜੇ ਨਾਲ ਸਾਂਝਾਂ, ਉਹ ਪੁਰਾਣੇ ਸਮੇਂ 'ਚ ਵੀ ਜੱਗ ਜ਼ਾਹਰ ਹੁੰਦੀਆਂ ਰਹੀਆਂ, ਹੁਣ ਵੀ। ਸਾਡੀ ਪਾਰਟੀ ਦੇ ਨਾ ਕਿਸੇ ਸਰਪੰਚ, ਨਾ ਕਿਸੇ ਚੇਅਰਮੈਨ, ਇੱਥੋਂ ਤੱਕ ਕਿ ਨਾ ਕਿ ਸਾਡੇ ਐਮਐਲਏ ਮੰਤਰੀ, ਕਿਸੇ ਦੇ ਕਿਸੇ ਸਮਗਲਰ, ਕਿਸੇ ਗੈਂਗਸਟਰ ਨਾਲ ਕੋਈ ਸਬੰਧ ਨਹੀਂ, ਨਾ ਕੋਈ ਅੱਜ ਆ ਨਾ ਕੋਈ ਕੱਲ੍ਹ ਕੋਈ ਇਹੋ ਜਿਹਾ ਸਬੰਧ ਆਊਗਾ। ਤੇ ਬਾਕੀ ਜੇ ਕੋਈ ਇਹੋ ਜਿਹੀ ਗੱਲ ਹੈਗੀ, ਅਸੀਂ ਤੇ ਸਟੇਜਾਂ ਤੋਂ ਕਹਿੰਦੇ ਆ ਵੀ ਜੇ ਕੋਈ ਤੁਹਾਨੂੰ ਸ਼ੋਅ ਹੁੰਦਾ ਆ ਵੀ ਸਾਡੇ ਨਾਲ ਕਿਸੇ ਸਮਾਜ ਵਿਰੋਧੀ ਅਨਸਰ ਦਾ ਸਬੰਧ ਆ, ਤੇ ਤੁਸੀਂ ਬੇਸ਼ੱਕ ਸਾਨੂੰ ਗੁੱਟ ਤੋਂ ਫੜ ਕੇ ਰਾਹ 'ਚ ਰੋਕ ਕੇ ਕਹਿ ਸਕਦੇ ਵੀ ਤੁਹਾਡੇ ਫਲਾਣੇ ਗੈਂਗਸਟਰ ਨਾਲ ਜਾਂ ਸਮਗਲਰ ਨਾਲ ਕੀ ਸਬੰਧ ਨੇ।
ਸੁਖਬੀਰ ਬਾਦਲ ਕਹਿੰਦੇ ਸਾਡੀ ਸਰਕਾਰ ਆਏਗੀ, ਪਹਿਲਾਂ ਗੈਂਗਸਟਰ ਖਤਮ ਕਰਨੇ ਆ।
ਗੱਲ ਇਹ, ਉਹਨਾਂ ਦੀ ਸਰਕਾਰ ਆਉਣੀ ਨਹੀਂ, ਸੁਪਨੇ ਵੇਖੀ ਜਾਂਦੋ, ਸੁਪਨੇ ਵੇਖਣ 'ਚ ਕੀ ਡਰ ਆ?
ਠੀਕ ਹੈ।